ਲਾਲੀ ਮਿੱਤਰੋ, ਤੁਹਾਨੂੰ ਹੁਣ ਬਹੁਤ ਅਨੰਦਪੁਰ ਵੇਲੇ ਜਾਂ ਬਾਲਣ ਚੀਰਨ ਵੇਲੇ ਤੁਹਾਨੂੰ ਯਾਦ ਕਰੀਦਾ। ਕਿਉਂ ਲਾਲੀ? ਲਾਲੀ ਹੋਇਆ, ਬਲਕਾਰਾ ਹੋਇਆ, ਰਾਜੂ ਹੋਇਆ ਲਾਹੌਰੇ ਕਾ ਅਤੇ ਰਵੀ ਹੋਇਆ, ਮਗਰ ਰੋਟੀਆਂ ਰਾਟੀਆਂ ਲੈ ਕੇ ਜਾਂਦੇ ਲਾਲੀ। ਹੋਰ ਆਪਣੇ ਮੁੰਡੇ ਜਿਹੜੇ ਬਾਹਰ ਗਏ ਸਾਰੇ, ਮਾਣਾ ਮਾਣੇ ਨੇ ਹੁਣ ਦੁਕਾਨ ਕਰ ਲਈ। ਅਤੇ ਅਨੰਦਪੁਰ ਵੇਲੇ ਕਿੰਨਾ ਆਪਣਾ ਬਣਦਾ ਹੁੰਦਾ ਸੀ ਮਾਹੌਲ, ਜਦੋਂ ਆਪਾਂ ਰਾਸ਼ਨ ਇਕੱਠਾ ਕਰਦੇ, ਕਿਵੇਂ ਆਪਣੇ ਜਵਾਕ ਟਰੈਕਟਰਾਂ 'ਤੇ 25-30 ਜਵਾਕ ਹੁੰਦੇ ਸੀ ਸਾਰੇ ਗੁਆਂਢ 'ਚੋਂ। ਹੁਣ ਤਾਂ ਯਾਰ ਮਨਜਿੰਦਰ ਹੋਣੀ ਥੋੜ੍ਹੇ ਹੀ ਰਹਿ ਗਏ। ਇੱਕ ਹੁਣ ਜੰਟੇ ਕੇ ਜਵਾਕ ਹੈਗੇ ਵਿਚਾਰੇ ਤਿੰਨ ਚਾਰ, ਚੱਲ ਹਲੇ ਉਹ ਤਾਂ ਨਾਲ ਰੌਣਕ ਲਾਉਂਦੇ ਆ। ਹਾਂ, ਸੰਦੀਪ ਡਾਕਟਰ ਦਾ ਮੁੰਡਾ ਦਾ, ਦੂਜੇ ਦਾ ਫਾਲੇ ਦਾ ਮੁੰਡਾ ਹੁੰਦਾ, ਨਾਲ ਆਪਣੇ ਜਾਂਟੇ ਦਾ ਮੁੰਡਾ ਵੀ ਹੁੰਦਾ, ਮਨਜਿੰਦਰ ਵੀ ਹੁੰਦਾ ਅਤੇ ਗਿਆਨੀ ਹੋ ਜਾਂਦਾ। ਇਹ ਜੇ ਸਾਰੇ ਹੁਣ ਮਾਣਾ ਵੀ ਕਹਿੰਦੇ ਕਿ ਦੋ ਤਿੰਨ ਲਵਾਊਂਗਾ 2 ਦਿਨ। ਇਸ ਤਰ੍ਹਾਂ ਜਵਾਕ ਵੱਧ ਤੋਂ ਵੱਧ ਨਾਲ ਰਲਣ ਅਤੇ ਨਾਲ ਕੁਛ ਨੀਟੇ ਹੁਣਾਂ ਨੂੰ ਲੈ ਲਾਂਗੇ, ਡਾਂਗੇ ਵਾਲਿਆਂ ਨੂੰ, ਕੁਛ ਚਾਰ ਪੰਜ ਜਣੇ ਉਹ ਹੋ ਜਾ ਕਰਨਗੇ। ਇਹੋ ਜਿਹੇ ਰਲ ਮਿਲ ਕੇ ਚਲਾ ਲਿਆ ਕਰਾਂਗੇ ਕੰਮ। ਪਰ ਯਾਦ ਬਹੁਤ ਆਉਂਦੀ ਇਹਨਾਂ ਦੀ, ਕਿਉਂਕਿ ਲਾਲੀ ਹੋਣੀ ਹੈ ਹਿੰਮਤੀ ਬਹੁਤ ਸੀ ਯਾਰ, ਕੰਮ ਨੂੰ ਹਿੰਮਤ ਸੀ ਲਾਲੀ। ਜਿਵੇਂ ਕਬੱਡੀ ਕੁੱਡੀ ਖੇਡਦਾ ਸੀ ਨਾ, ਉਹਨਾਂ ਜਵਾਕਾਂ ਦੇ ਵਿੱਚ ਜਾਨ ਵੀ ਹੁੰਦੀ ਹੈ ਯਾਰ। ਹਾਂ, ਬਹੁਤ ਐਵੇਂ ਕਰੀਏ ਲਾਲੀ ਹੁਣੀ ਇਹਨਾਂ ਨੂੰ ਜੋ ਕਹਿਣਾ ਚੱਕ ਲਓ ਖੁੰਡਾ, ਲਾਓ ਦੋ ਜ਼ੋਰ ਦੱਬ ਕੇ, ਉੱਤੋਂ ਮੈਂ ਅਲੌਸਮੈਂਟ ਕਰਦਾ ਹੁੰਦਾ ਤਾਂ ਫਿਰ ਮੈਂ ਖੁੰਡ ਖੰਡ ਚੱਕਦੇ ਨਹੀਂ ਚੱਕਿਆ, ਫਿਰ ਕਹਿਣਾ ਚਲੋ ਲਾਲੀ ਹੋਵੋ ਭੱਜ ਕੇ ਕਰਾਂ, ਹਾਲੇ ਤੁਸੀਂ ਤਾਂ ਭਲਵਾਨ ਆ ਯਾਰ, ਚੱਕੋ ਚੱਲ ਕੇ। ਹੈਂ, ਸਾਰੇ ਆਪਣੇ ਮੁੰਡੇ ਐਵੇਂ ਕਰੀਏ ਬਹੁਤ ਯਾਰ। ਅਨੰਦਪੁਰ ਤਾਂ ਮਹੀਨਾ ਬਾਅਦ ਸਮਝ ਲਾ ਵੀ 5-7 ਦਿਨ ਪਹਿਲਾਂ ਜਾ ਵੜਨਾ ਅਤੇ 2 ਦਿਨ ਮਗਰੋਂ ਆਉਂਦੇ, ਪੂਰੀ ਰੌਣਕ ਰੱਖਦੇ ਸੀ। ਐਤਕੀ ਲਾਲੀ ਵੱਧ ਤੋਂ ਵੱਧ ਇਹ ਕਰਾਂਗੇ ਵੀ ਅਸੀਂ ਵੀ ਟਾਈਮ ਪਹਿਲਾਂ ਨਾਲ ਹੀ ਚੱਲਾਂਗੇ, 5-4 ਦਿਨ ਪਹਿਲਾਂ ਵਾਲਿਆਂ 'ਚ ਹੀ, ਕਿਉਂਕਿ ਰਾਸ਼ਨ, ਬਾਲਣ, ਭਾਂਡੇ ਇਹ ਨਾਲ ਹੀ ਲੈ ਜਾਣੇ ਆ ਪਹਿਲਾਂ ਹੀ। ਟਰਾਲੀਆਂ ਕਢਾ ਲਈ ਦੀਆਂ ਜਾ ਕੇ ਉੱਥੇ। ਚੱਲ ਅਸੀਂ ਜਾ ਕੇ ਉੱਥੇ ਬਾਈ ਦੂਜਾ ਉਹਦਾ ਲਾਵਾਂਗੇ ਰੌਣਕਾਂ, ਤੰਬੂ ਤੰਬੂ ਲਾ ਕੇ ਅਤੇ ਉੱਥੇ ਪਿਆ ਕਰਾਂਗੇ। ਹਾਂ, ਮਨਜਿੰਦਰ ਹੋਣੀ ਕਹਿੰਦੇ ਚਲੋ ਚਾਚਾ ਤੁਸੀਂ ਵੀ ਨਾਲ ਹੀ। ਮੈਂ ਕਿਹਾ ਚਲੋ ਯਾਰ ਚੱਲਦੇ ਹਾਂ ਸਾਰੇ ਐਤਕੀ। ਆ ਜਾਂਟੇ ਹੋਣੀ ਆ ਜਾਣਗੇ ਮਗਰਲੇ ਦਿਨ। ਹੈਂ, ਹਾਂ, ਪਹਿਲਾਂ ਹੀ ਚੱਲ ਵੜਾਂਗੇ ਮਨਜਿੰਦਰ ਹੋਣਾਂ ਦੇ ਨਾਲ। ਠੀਕ ਹੈ, ਲਾਵਾਂਗੇ ਐਤਕੀ ਅਨੰਦਪੁਰ ਰੌਣਕਾਂ। ਹੋਰ ਐਤਕੀ ਟਰੱਕ ਹੈ ਨਹੀਂ ਗੇ ਯਾਰ, ਐਤਕੀ ਟਰਾਲੀਆਂ ਹੀ ਤੋਰਾਂਗੇ ਫਿਰ ਦੋ ਵੱਡੀਆਂ, ਹੁਣ ਇਹ ਕਈਆਂ ਵੀਆਂ ਟਰਾਲੀਆਂ। ਮਨਜਿੰਦਰ ਨੂੰ ਕਿਹਾ ਵੀ ਪਹਿਲਾਂ ਹੀ ਦੋ, ਇੱਕ ਤਾਂ ਬਾਲਣ ਦੀ, ਇੱਕ ਭਾਂਡਿਆਂ ਦੀ, ਇਹ ਲੱਦ ਲਓ ਅਤੇ ਸੰਗਤ ਵਾਸਤੇ ਤਾਂ ਸਭ ਕੁਛ ਹੋ ਹੀ ਜਾਂਦਾ ਹੁੰਦਾ। ਹਾਂ, ਬਾਲਣ ਵਾਸਤੇ ਹੈਗੀ ਆ ਬੈਂਸ ਵਾਲਿਆਂ ਦੀ ਟਰਾਲੀ ਵੱਡੀ, ਉਹਦੇ 'ਚ ਲੱਦ ਲਾਂਗੇ। ਹੂੰ, ਆਹੋ।
ਚਲੋ ਸਾਰੇ ਰਲ ਜਾਣਗੇ ਐਤਕੀਂ। ਲਾਲੀ ਨੂੰ ਆਉਂਦੇ ਆ ਦਿਨ ਕਬੱਡੀ ਵਾਲੇ ਚੇਤੇ ਕਿ ਨਹੀਂ ਓਏ? ਕਬੱਡੀ ਵਾਲੇ ਦਿਨ ਆਉਂਦੇ ਆ ਚੇਤੇ? ਲਾਲੀ, ਗਿਆਨੀ ਅਤੇ ਹੈਪੀ ਅਤੇ ਆਪਣਾ ਕਾਲਾ, ਗੋਪੀ ਅਤੇ ਗੋਲੇ ਹੋਣੀ ਹੁੰਦੇ ਸੀ, ਮਾਣਾ, ਹਰਮਨ, ਕਿੰਨੇ ਆਪਣੇ ਗੁਆੜ ਦੇ ਵਿੱਚੋਂ ਹੀ ਹੁੰਦੇ ਸੀ ਤੁਸੀਂ ਯਾਰ ਸਾਰੇ। ਜਦੋਂ ਮੈਂ ਘਲਾਉਂਦਾ ਰਿਹਾ ਤੁਹਾਨੂੰ ਸਕੂਲ, ਟੀਮ ਆਪਣੀ ਇੰਨੀ ਵਧੀਆ ਬਣ ਗਈ ਸੀ, ਤੂੰ ਗੱਲ ਹੀ ਛੱਡ ਦੇ ਯਾਰ। ਪੂਰੀ ਟੋਪ ਦੀ ਟੀਮ ਬਣ ਗਈ ਸੀ ਉਦੋਂ। ਗੱਲ ਕਰ ਵੀ ਥੋੜ੍ਹਾ ਜਿਹਾ ਬੰਦੇ ਆਪਣੇ ਜਿਹੜੇ ਵੱਡੇ ਪਹਿਲਾਂ ਰਲ ਰੁਲ ਲੱਗ ਗਏ ਥੋੜ੍ਹਾ ਜਿਹਾ, ਬਸ ਇਹਨਾਂ ਨੇ ਨਾ ਰਲਦਾ ਹੋਵੇ ਨਾ, ਗੇਮ ਬਹੁਤ ਉੱਚੀ ਸੁੱਚੀ ਬਣਦੀ ਆ ਬੰਦੇ ਦੀ। ਫਿਰ ਜਦੋਂ ਆਪਾਂ ਰਲ ਕੇ ਖੇਡਦੇ ਆ ਨਾ, ਫਿਰ ਉਦੋਂ ਗੇਮ ਨਹੀਂ ਬਣਦੀ। ਗੇਮ ਬਣਦੀ ਆ ਤਕੜੇ ਨਾਲ ਖੇਡ ਕੇ, ਆਪ ਤੋਂ ਤਕੜੇ ਨਾਲ, ਫੇਰ ਪਤਾ ਲੱਗਦਾ ਵੀ ਹਾਂ ਠੀਕ ਖੇਡ ਹੈਗੀ ਆ। ਸਪਰਿੰਟ ਬਹੁਤ ਸੀ ਲਾਲੀ ਦੀ ਤਾਂ ਯਾਰ, ਬਹੁਤ ਸਪਰਿੰਟ ਸੀ। ਭੱਜਦਾ ਜਦੋਂ ਲਿੱਚੀ ਮਾਰਦਾ ਸੀ, ਛੱਡ ਜਾਂਦਾ ਸੀ ਪਿੱਛੇ ਚਾਰ ਚਾਰ ਕਰਮਾਂ ਬੰਦੇ ਨੂੰ। ਮਨਜਿੰਦਰ ਵੀ ਇਹਨਾਂ ਦਾ ਠੀਕ ਸੀ, ਲਿੱਚੀ ਉਹਦੀ ਵੀ ਬਹੁਤ ਸੀ ਅਮਨਿੰਦਰ ਦੀ, ਲਾਲੀ ਕੇ ਦੀ। ਗਿਆਨੀ ਤਾਂ ਵੀ ਅੜ ਕੇ ਉਹਨਾਂ ਦੇ, ਹੈਪੀ ਸਟਾਫ ਨੂੰ ਚੰਗਾ ਸੀ, ਮਾਣਾ ਵੀ ਸਟਾਫ ਚੰਗਾ ਸੀ। ਲਾਲੀ, ਕਾਲਾ, ਗੋਪੀ ਇਹ ਤਿੰਨੇ ਰੇਡ ਪਾਉਂਦੇ ਹੁੰਦੇ ਸੀ। ਮੇਰੇ ਬੋਰ ਦਾ ਕੰਮ ਵੀ ਜਦੋਂ ਆਪਣੇ ਕੋਲ ਅਮਰ ਸਿੰਘ ਵਾਲੀ ਪੈਲੀ ਹੁੰਦੀ ਸੀ, ਉੱਥੇ ਵੀ ਆਪਾਂ ਮੋਟਰ ਕੱਢ ਲਈ, ਕਿਤੇ ਪਾ ਲਈ, ਕਈ ਦਿਨ ਉਹ ਵੀ ਕੰਮ ਕਰਦੇ ਰਹੇ, ਨਾਲ ਕਰਾ ਆਉਂਦੇ ਸੀ ਇਹ ਸਾਰੇ। ਹਾਂ, ਬਹੁਤ ਜਾਣਾ ਸਾਰਿਆਂ ਨੇ। ਚੱਲ ਲਾਲੀ ਠੀਕ ਆ, ਕੋਈ ਹੋਰ ਹੋਈ ਤਾਂ ਦੱਸੀਂ, ਕੋਈ ਆਪਾਂ ਵੀਡੀਓ ਪਾ ਦਿਆਂਗੇ, ਕੋਈ ਦੱਸੀਂ ਜੇ ਤੇਰੇ ਕੋਈ ਗੱਲ ਗੁੱਲ ਯਾਦ ਆ ਗਈ ਤਾਂ। ਮੈਂ ਤਾਂ ਹੁਣ ਪਹਿਲੀਆਂ ਤੁਹਾਡੀਆਂ ਕਬੱਡੀ ਵਾਲੀਆਂ ਵੀਡੀਓ ਤਾਂ ਪਾਈਆਂ ਤੁਹਾਡੀਆਂ ਸਾਰੀਆਂ, ਹੁਣ ਜੇ ਕੋਈ ਹੋਰ ਤੈਨੂੰ ਯਾਦ ਆ ਗਈ ਤਾਂ ਮੈਨੂੰ ਦੱਸੀਂ, ਆਪਾਂ ਉਹ ਵੀ ਪਾ ਦਿਆਂਗੇ। ਕੋਈ ਹਾਸੇ ਮਖੌਲ ਵਾਲੀਆਂ ਗੱਲਾਂ ਹੁੰਦੀਆਂ ਯਾਰ ਵਿੱਚ ਕੋਈ ਹੋਈਆਂ ਹਾਈਆਂ ਹੁੰਦੀਆਂ, ਉਹ ਦੱਸ ਦੀਂ, ਠੀਕ ਆ? ਹਾਂ, ਬਾਕੀ ਫੋਨ ਫਾਨ ਕਰਦਿਆਂ ਰਿਹਾ ਕਰੋ। ਹੁਣ ਮੂਹਰੇ ਆ ਗਿਆ ਅਨੰਦਪੁਰ, ਪੂਰੀ ਚੜ੍ਹਦੀ ਕਲਾ ਨਾਲ ਕਰਨੀ ਆ ਸੇਵਾ। ਸਾਰਿਆਂ ਨੂੰ ਕਿਹਾ, ਬਲਕਾਰੇ ਹੋਣਾਂ ਨੂੰ ਵੀ, ਹਾਂ, ਜਮੇਰ ਵਾਲੇ ਨੂੰ ਵੀ ਕਿਹਾ ਵਾ, ਦੱਬ ਕੇ ਕਰਿਓ ਮੇਰੇ ਵੀਰ ਕਰਾਂ ਸੇਵਾ ਬਾਬੇ ਦੀ, ਸਾਲ ਬਾਅਦ ਆਉਂਦਾ ਇਹ ਦਿਨ। ਠੀਕ ਆ। ਹਾਂ, ਵਧੀਆ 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 ਮੇਰੇ ਵੀਰ, ਵਧੀਆ ਕੰਮ ਕਰੋ ਦੱਬ ਕੇ ਕਰਾਂ ਇੱਥੇ ਬਾਹਰ। ਇਹ ਉਮਰ ਹੁੰਦੀ ਆ ਬੰਦੇ ਦੀ, ਬੁਢੇਪੇ 'ਚ ਆ ਕੇ ਨਹੀਂ ਕੰਮ ਹੁੰਦੇ ਹੁੰਦੇ, ਇਹ ਉਮਰ ਨਾਲ ਹੀ ਹੁੰਦੇ ਹੁੰਦੇ ਆ।
ਚੱਲ ਠੀਕ ਆ ਫਿਰ, ਹੈਂ। ਘਰੇ ਬਹਿ ਕੇ ਹੀ ਪਾਈ ਆ ਮੈਂ ਲਾਲੀ ਇਹ ਵੀਡੀਓ। ਹਾਂ, ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੀਂ ਮੇਰਾ ਵੀਰ। ਐਤਕੀਂ ਹੁਣ ਆਪਣੇ ਬੰਦੇ ਘੱਟ ਆਉਂਦੇ ਆ ਯਾਰ ਦੇਖਣ ਨੂੰ, ਮਸਾਂ 50-50, 60-60 ਹੀ ਰਹਿ ਗਏ।